ਅਸੀਂ ਪਹੁੰਚੇ ਹਾਂ ਜੀ ਪਿੰਡਾਂ ਦੇ ਇਲਾਕੇ ਦੇ, ਸੇਬਾਂ ਦੇ ਬਾਗ ਮਿਲਣਗੇ ਤੁਹਾਨੂੰ ਇੱਥੇ ਆ ਕੇ ਇਕੱਲੇ। ਤੇ ਅਸੀਂ ਇੱਕ ਪੇਟੀ ਆਹ Golden Apple ਦੀ ਲੈ ਲਈ। ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਉਹ ਉੱਥੋਂ ਲੈ ਕੇ ਜਾਮ ਹੀ ਜਾਮ ਆ ਸਾਰਾ, ਸਿੰਗਲ ਵੇ ਰੋਡ ਹੈਗੀ। ਹੁਣੇ ਜਾਮ ਖੁੱਲਿਆ ਸੀ, ਜਾਮ ਦੇ ਵਿੱਚੋਂ ਹੀ ਨਿਕਲ ਕੇ ਆਏ।
ਇੱਕ ਚੀਜ਼ ਹੋਰ,
ਇੱਥੇ ਨਾ ਤੁਹਾਨੂੰ ਖਾਣ ਪੀਣ ਨੂੰ ਕੁਝ ਨਹੀਂ ਮਿਲਣਾ ਰਸਤੇ ਦੇ। ਇੱਕ ਅਸੀਂ ਅਪਡੇਟ ਹੋਰ ਸੁਣੀ ਹੈਗੀ, 26 ਜਨਵਰੀ 2025 ਤੋਂ ਕਹਿੰਦੇ ਟ੍ਰੇਨ ਚੱਲ ਰਹੀ, ਕਿਤੇ ਸੜਕ ਉੱਚੀ ਹੋ ਜਾਂਦੀ। ਅਸੀਂ ਪਹੁੰਚ ਗਏ ਜੰਮੂ, ਟਾਈਮ ਹੋ ਗਿਆ 5:05। ਰਾਤ ਨੂੰ ਸਾਨੂੰ ਇੰਨਾ ਕੁ ਟ੍ਰੈਫਿਕ ਹੋ ਗਏ ਜੀ ਪੰਜਾਬ ਚ ਐਂਟਰ।
ਫਾਈਨਲੀ
ਅਸੀਂ ਪਹੁੰਚੇ ਹਾਂ ਜੀ ਪਿੰਡਾਂ ਦੇ ਇਲਾਕੇ ਦੇ ਵਿੱਚ, ਜਿੱਥੇ ਸਾਰੇ ਸਾਰੇ ਬਾਗ ਹੀ ਬਾਗ ਆ, ਇਕੱਲੇ ਸੇਬਾਂ ਦੇ ਬਾਗ ਮਿਲਣਗੇ ਤੁਹਾਨੂੰ ਇੱਥੇ ਆ ਕੇ ਇਕੱਲੇ। ਇੱਥੇ ਆਹ ਦੇਖੋ ਕਿੱਦਾਂ ਸਾਹਮਣੇ ਪਿੱਛੇ ਪਲੇਗਰਾਊਂਡ ਆ, ਠੀਕ ਹੈ, ਇੱਥੇ ਖੇਡੀ ਜਾਂਦੇ ਸਾਰੇ। ਤੇ ਆ ਕੁਛ ਹੋਣਾ ਇਹਨਾਂ ਦਾ ਪਾਣੀ ਲਈ। ਇੱਕ ਇੱਥੇ ਚੀਜ਼ ਅਸੀਂ ਹੋਰ ਨੋਟ ਕੀਤੀ, ਸਾਰੇ ਦੇ ਸਾਰੇ ਘਰਾਂ ਨੂੰ ਨਾ ਜਿੰਦਾ ਲੱਗਿਆ ਹੋਇਆ, ਲੌਕ ਲੱਗਿਆ ਹੋਇਆ ਬਾਹਰੋਂ, ਕੋਈ ਨਹੀਂ ਰਹਿ ਰਿਹਾ ਇੱਥੇ। ਸਾਰੇ ਸਾਰੇ ਘਰ ਬੰਦ ਪਏ ਹੈਗੇ। ਕੁਛ ਜਿਵੇਂ ਹੁਣ ਜਿਹੜੇ ਬਾਗਾਂ ਵਾਲੇ ਘਰ ਆ, ਉਹ ਜਮਾਂ ਹੀ ਬਿਲਕੁਲ ਹੀ ਬੰਦ ਆ। ਤੇ ਤੁਹਾਨੂੰ ਬਾਗ ਦਿਖਾਉਣਾ ਹੁਣ ਕਿਹੜੀ ਸਾਈਡ ਆ। ਆ ਇੱਧਰਲੀ ਸਾਈਡ ਸਾਰੇ ਆਹ ਬਾਗ ਹੀ ਬਾਗ ਆ, ਸੇਬਾਂ ਦੇ ਬਾਗ। ਇਹ ਸਾਰਾ ਇਹ ਹੈਗਾ ਰਾਮਪੁਰ, ਰਾਮਪੁਰ ਪਿੰਡ ਹੈਗਾ, ਉੱਥੇ ਅਸੀਂ ਆਏ ਆ Golden Apple ਲੈਣ ਲਈ। ਜੇ ਇਹਦੇ ਵਿੱਚ ਜਿਹੜੀ ਇਹਦੀ Golden Apple ਦੀ ਫਸਲ ਆ, ਉਹ ਅਗਸਤ ਤੱਕ ਹੀ ਆ। ਅਗਸਤ ਤੱਕ ਤੁਹਾਨੂੰ ਜਿੰਨੇ ਮਰਜ਼ੀ ਕੁਆਂਟਿਟੀ ਦੇ ਵਿੱਚ ਮਿਲ ਜਾਣਗੇ, ਬਟ ਹੁਣ ਨਹੀਂ, ਸਰਦੀਆਂ ਟਾਈਮ ਇੱਥੇ ਕੁਝ ਵੀ ਨਹੀਂ ਮਿਲਦਾ। ਜੂਨ, ਜੁਲਾਈ, ਅਗਸਤ ਇਹ ਟਾਈਮਾਂ ਦੇ ਵਿੱਚ ਤੁਸੀਂ ਇੱਥੇ ਆਓ, ਤੁਹਾਨੂੰ ਸਭ ਕੁਝ ਮਿਲੂਗਾ। ਇਹਨਾਂ ਦਾ ਜੀ ਆਪਦਾ ਬਾਗ ਆ। ਇਹਨਾਂ ਦੇ ਘਰੇ ਅਸੀਂ ਪਹੁੰਚੇ ਸੀ, ਇੱਥੋਂ ਦਿੱਤੇ ਸੀ ਇੱਕ ਪੇਟੀ ਆਹ Golden Apple ਦੀ ਲੈ ਲਈ, ਦੋ ਪੇਟੀਆਂ ਆਹ ਲੈ ਲਈਆਂ। ਇਹ ਕਹਿੰਦੀ ਵੀ ਜਿਹੜਾ ਵਧੀਆ ਮਹੀਨਾ ਇੱਥੇ ਆਉਣ ਦਾ, ਖਰੀਦਣ ਦਾ, ਉਹ ਹੈਗਾ ਸਤੰਬਰ ਦੇ ਵਿੱਚ, ਕਹਿੰਦਾ ਅਸੀਂ ਤੋੜਨ ਲੱਗ ਜਾਂਦੇ ਆ, ਠੀਕ ਆ, ਉਦੋਂ ਇੱਥੇ ਆਓ ਤੇ ਉਦੋਂ ਤੁਹਾਨੂੰ ਹੋਰ ਵੀ ਕੁਆਂਟਿਟੀ ਦੇ ਵਿੱਚ ਮਿਲ ਜਾਣਗੇ। ਬਟ ਇਹਨਾਂ ਨੇ ਸਾਨੂੰ ਫਿਰ ਵੀ ਪ੍ਰਬੰਧ ਕਰਕੇ ਦਿੱਤਾ, ਸਾਨੂੰ ਇੱਕ ਪੇਟੀ ਤਾਂ Golden Apple ਦੀ ਕਰਤੀ ਤੇ ਦੋ ਅਸੀਂ ਲੈ ਲਈਆਂ ਰੈੱਡ ਦੀਆਂ। ਨੈਚੁਰਲ ਆ ਸਾਰੇ। ਇਹ ਅਸੀਂ ਖਾ ਕੇ ਦੇਖਿਆ, ਇਹਨਾਂ ਦਾ ਸਾਈਜ਼ ਨਾ ਜਿਹੜਾ, ਜੇ ਤੁਸੀਂ ਲੈਣਾ ਵੀ ਹੋਇਆ ਕਿ ਇੱਥੇ ਮੀਡੀਅਮ ਸਾਈਜ਼ ਲਿਓ, ਉਹੀ ਬੈਸਟ ਆ। ਅਸੀਂ ਜੀ ਇੱਥੋਂ ਲੈ ਲਈਆਂ, ਚੱਕ ਲਈਆਂ ਤਿੰਨ ਪੇਟੀਆਂ ਗੋਲਡਨ ਤੇ ਰੈੱਡ ਐਪਲ। ਹੁਣ ਅਸੀਂ ਚੱਲੇ ਆਂ। ਬਾਕੀ ਇਹਨਾਂ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ ਸਾਨੂੰ, ਬਹੁਤ ਵਧੀਆ ਲੱਗਿਆ। ਇਹ ਤਾਂ ਸਾਨੂੰ ਇੰਨਾ ਮਾਨਤਾਨ ਕਰੀ ਜਾਂਦੇ, ਕਹਿੰਦੇ ਸੀ ਪੰਜਾਬ ਦੀ ਰੋਟੀ ਹੈ ਤੇ ਸਾਡੇ ਕੋਲ ਰੋਟੀ ਖਾ ਕੇ ਜਾਓ। ਬਾਕੀ ਧੰਨਵਾਦ ਤੁਹਾਡਾ ਬਹੁਤ ਬਹੁਤ। ਤੁਸੀਂ ਸਾਨੂੰ ਇਹਨਾਂ ਨੇ ਨਾ ਹੁੰਦੇ ਕਰਦੇ ਵੀ ਸਾਨੂੰ ਕਿਹਾ ਵੀ ਹਾਂ ਕੋਈ ਨਾ, ਤੁਹਾਨੂੰ ਦੇ ਦਿੰਨੇ ਆ ਅਸੀਂ, ਠੀਕ ਹੈ।
Okay, thank you.
ਓਕੇ ਜੀ, ਬਾਏ।
Okay, thank you.
Bye ਜੀ, ਬਾਏ। ਚਲੋ ਜੀ, ਹੁਣ ਚੱਲਦੇ ਹਾਂ।
ਇਹ ਰੋਡ ਦੇ ਆਸੇ-ਪਾਸੇ ਹੀ ਸਾਰੇ ਆਪਾਂ ਨੂੰ ਸੇਬਾਂ ਦੇ ਬਾਗ ਹੀ ਮਿਲ ਜਾਣਗੇ, ਕਿਉਂਕਿ ਇਸ ਪਿੰਡ ਦੇ ਲੋਕ ਖੇਤੀ ਕਰਦੇ ਆ ਸਿਰਫ ਸੇਬਾਂ ਦੀ। ਜੇ ਆਪਾਂ ਗੂਗਲ ਮੈਪ 'ਤੇ ਵੀ ਸਰਚ ਕਰਦੇ ਹਾਂ ਤਾਂ ਇਹਦਾ ਰੋਡ ਦਾ ਨੇਮ ਹੈਗਾ Apple Orchard ਰੋਡ।
ਸਾਰੇ ਤੁਹਾਨੂੰ ਅਗਸਤ ਸਤੰਬਰ ਦੇ ਵਿੱਚ ਤੋੜਨ ਲੱਗ ਜਾਂਦੇ ਆ ਇਹ, ਉਦੋਂ ਬਹੁਤ ਜ਼ਿਆਦਾ ਕੁਆਂਟਿਟੀ ਦੇ ਵਿੱਚ ਮਿਲ ਜਾਂਦੇ ਆ। ਅਤੇ ਸਾਨੂੰ ਜਿਹੜੇ ਆਪਣਾ Golden Apple ਮਿਲੇ ਆ, ਉਹ ਮਿਲੇ ਹੈਗੇ 20 ਰੁਪਏ ਕਿੱਲੋ, 400 ਦੀ ਪੇਟੀ ਮਿਲੀ ਹੈ ਸਾਨੂੰ। ਅਤੇ ਜਿਹੜੇ ਹੈਗੇ ਦੂਸਰੇ ਰੈੱਡ ਐਪਲ, ਉਹ 300 ਦੀ ਪੇਟੀ ਮਿਲੀ ਆ। ਉਹ ਤੁਸੀਂ ਹਿਸਾਬ ਕਿਤਾਬ ਲਾ ਲਓ ਕਿੰਨੇ ਦੀ ਪੈਂਦੀ ਆ, 20 ਕਿੱਲੋ ਦੀ ਪੇਟੀ ਮਿਲੀ ਸਾਨੂੰ। ਜਿਹੜੀ ਜੀ ਇਹ ਲੋਕੇਸ਼ਨ ਆ, ਇਹ ਹੈਗੀ ਜਦੋਂ ਆਪਾਂ ਅਨੰਤਨਾਗ ਤੋਂ ਪਹਿਲਗਾਮ ਨੂੰ ਜਾਂਦੇ ਹਾਂ, ਪਹਿਲਾਂ ਉੱਥੇ ਪਹਿਲੀ ਸਿਟੀ ਆਉਂਦੀ ਆ ਮਟਨ ਮਟਨ ਕਰਕੇ ਨੇਮ ਹੈਗਾ। ਅਤੇ ਉੱਥੋਂ ਨਾ ਇਹ ਬਹੁਤ ਜ਼ਿਆਦਾ ਉੱਪਰ ਜਾ ਕੇ ਪਹਾੜੀ ਦੇ ਉੱਤੇ ਹੈਗਾ ਜਮਾਂ, ਉੱਧਰ ਜਾ ਕੇ ਆਪਣੇ ਮਿਲਦੇ ਆ ਇਹ ਆਪਾਂ ਨੂੰ। ਜਿਹੜਾ ਇਹ ਰੂਟ ਆ, ਇਹਦੇ ਉੱਤੇ ਆਪਾਂ ਨੂੰ ਜੇ ਆਪਾਂ ਰਾਤ ਨੂੰ ਵੀ travel ਕਰਨਾ ਤਾਂ ਕੋਈ ਪ੍ਰੋਬਲਮ ਨਹੀਂ ਆਉਂਦੀ। ਸਾਰੀ ਦੀ ਸਾਰੀ ਰੋਡ 'ਤੇ ਹੀ ਜਦੋਂ ਆਪਾਂ ਕੋਈ ਵੀ ਟਨਲ ਕ੍ਰੋਸ ਕਰ, ਜਿਵੇਂ ਪਿੱਛੇ ਟਨਲ ਕ੍ਰੋਸ ਕਰਕੇ ਆਏ ਹਾਂ ਹੈ ਨਾ, ਇਹ ਰੋਡ ਦੇ ਉੱਤੇ ਆਪਾਂ ਨੂੰ ਆਰਮੀ ਮਿਲਦੀ ਹੀ ਮਿਲਦੀ ਆ। ਹਰੇਕ ਟਨਲ ਤੋਂ ਐਂਟਰ ਹੋਣ ਤੋਂ ਪਹਿਲਾਂ, ਜਦੋਂ ਆਪਾਂ ਬਾਹਰ ਨਿਕਲਦੇ ਹਾਂ, ਉੱਥੇ ਫਿਰ ਖੜ੍ਹੀ ਹੁੰਦੀ ਆ, ਚੈਕਿੰਗ ਕਰਦੇ ਆ, ਬਟ ਚੈਕਿੰਗ ਦੇ ਵਿੱਚ ਕੁਛ ਨਹੀਂ ਪੁੱਛਦੇ ਆ, ਜਸਟ ਹੋਰ ਕੁਛ ਨਹੀਂ ਕਰਦੇ।
ਜਿਹੜੇ ਆ ਟੋਲ ਆ, ਇਹ ਹਰੇਕ ਟਨਲ ਤੋਂ ਪਹਿਲਾਂ ਤੁਹਾਨੂੰ ਟੋਲ ਮਿਲਣਾ ਹੀ ਮਿਲਣਾ। ਟੋਲ ਕੱਟਣ ਤੋਂ ਬਾਅਦ ਤੁਸੀਂ ਸਮਝ ਲਿਓ ਬਸ ਟਨਲ ਸਟਾਰਟ ਹੋਣ ਵਾਲੀ ਆ। ਹਰੇਕ ਟਨਲ ਤੋਂ ਪਹਿਲਾਂ ਤੁਹਾਨੂੰ ਟੋਲ ਮਿਲਣਾ, ਦੋਨੋਂ ਸਾਈਡ, ਜਾਣ ਵੇਲੇ ਵੀ ਤੇ ਆਉਣ ਵੇਲੇ ਵੀ। ਤੁਹਾਨੂੰ ਦੱਸਿਆ ਹੀ ਅਸੀਂ ਵੀ ਰਾਤ ਦੀ ਡਰਾਈਵ ਸਹੀ ਰਹਿੰਦੀ ਹੈ। ਤਾਂ ਦੇਖੋ ਵੀਰੇ, ਉਹ ਉੱਥੋਂ ਲੈ ਕੇ ਜਾਮ ਹੀ ਜਾਮ ਆ ਸਾਰਾ, ਸਿੰਗਲ ਵੇ ਰੋਡ ਹੈਗੀ ਤੇ ਅੱਗੇ ਤੱਕ ਉਹ ਤੱਕ ਜਾਮ ਹੀ ਜਾਮ ਮਿਲੂ ਆਪਾਂ ਨੂੰ।
ਇਸ ਕਰਕੇ ਜੇ ਕਿਸੇ ਨੇ ਜਲਦੀ ਪਹੁੰਚਣਾ ਤਾਂ ਰਾਤ ਨੂੰ ਆਪਦਾ ਡਰਾਈਵ ਕਰਿਓ, ਤੇ ਉੱਦਾਂ ਨਹੀਂ ਕੋਈ, ਉੱਦਾਂ ਤਾਂ ਇੱਥੇ ਸਾਰੇ ਰੋਡ ਤੇ ਇੱਦਾਂ ਹੀ ਮਿਲੂਗਾ ਤੁਹਾਨੂੰ। ਪਿੱਛੇ ਹੁਣੇ ਜਾਮ ਖੁੱਲ੍ਹਿਆ ਸੀ, ਜਾਮ ਦੇ ਵਿੱਚੋਂ ਹੀ ਨਿਕਲ ਕੇ ਆਏ ਆ। ਦਿਨੇ ਆਹੀ ਪ੍ਰੋਬਲਮ ਹੁੰਦੀ ਆ ਡਰਾਈਵ ਕਰਨ ਦੀ, ਬਹੁਤ ਜਾਮ ਮਿਲਦੇ ਆ ਆਪਾਂ ਨੂੰ ਰਸਤੇ ਦੇ ਵਿੱਚ। ਤੇ ਇਹ ਨਾ ਸਿੰਗਲ ਰੋਡ ਹੈਗੀ, ਇਹ ਹੈਗੀ ਆਪਣਾ ਪਾਣੀਪਤ ਥੋੜ੍ਹਾ ਜਿਹਾ ਅੱਗੇ ਜਾ ਕੇ ਉੱਥੋਂ ਸਟਾਰਟ ਹੁੰਦੀ ਹੈ ਤੇ ਇਹ ਜਾਂਦੀ ਹੈਗੀ ਬੈਨੀਵਾਲ ਤੱਕ। ਇਹ ਸਾਰੀ ਸਿੰਗਲ ਰੋਡ ਆ, ਬਟ ਇਹ ਥੋੜ੍ਹੇ ਟਾਈਮ ਤੱਕ, ਸਾਲ ਡੇਢ ਸਾਲ 2 ਸਾਲਾਂ ਤੱਕ ਇਹ ਡਬਲ ਬਣਾ ਰਹੇ ਆ, ਨਾਲ ਨਾਲ ਕੰਸਟਰਕਸ਼ਨ ਵਰਕ ਵੀ ਚੱਲ ਰਿਹਾ ਇੱਥੇ, ਤੇ ਇੱਥੇ ਵੀ 4 ਲੇਨ ਹੀ ਬਣਨੀ ਆ। ਬਾਕੀ ਇੱਕ ਚੀਜ਼ ਹੋਰ, ਇੱਥੇ ਨਾ ਤੁਹਾਨੂੰ ਖਾਣ ਪੀਣ ਨੂੰ ਕੁਛ ਨਹੀਂ ਮਿਲਣਾ ਰਸਤੇ ਦੇ ਵਿੱਚ, ਆਪਦਾ ਪਹਿਲਾਂ ਪਿੱਛੋਂ ਲੈ ਕੇ ਚੱਲਿਓ ਖਾਣ ਪੀਣ ਦਾ, ਕਿਉਂਕਿ ਕਈ ਵਾਰੀ ਬੱਚੇ ਹੁੰਦੇ ਆ ਨਾਲ ਤੇ ਇੱਥੇ ਇੱਦਾਂ ਦਾ ਕੁਛ ਨਹੀਂ ਮਿਲਣਾ ਤੁਹਾਨੂੰ। ਤੇ ਆਪਦਾ ਜਿੱਦਾਂ ਪਤਨੀਟੌਪ ਤੋਂ ਪਿੱਛੇ ਜਿੱਥੇ ਵੀ ਤੁਹਾਨੂੰ ਕੋਈ ਸ਼ਹਿਰ ਮਿਲਦਾ ਤਾਂ ਉੱਥੋਂ ਆਪਦਾ ਖਾਣ ਪੀਣ ਚੱਕੋ ਨਾਲ, ਠੀਕ ਹੈ, ਕੈਰੀ ਕਰਕੇ ਲੈ ਕੇ ਆਓ, ਕਿਉਂਕਿ ਰਸਤੇ ਦੇ ਵਿੱਚ ਤੁਹਾਨੂੰ ਜਾਮ ਲੱਗ ਗਿਆ ਤਾਂ ਫਿਰ ਔਖਾ ਹੋ ਜਾਣਾ। ਜਾਮ ਲੱਗਦਾ ਵੀ ਇਹੀ ਜਗ੍ਹਾ ਜਿੱਥੇ ਸਿਟੀ ਵੀ ਨਹੀਂ ਹੁੰਦੀ, ਉੱਥੇ ਜਾਮ ਲੱਗਦਾ, ਅਦਰਵਾਈਜ਼ ਤਾਂ ਕੋਈ ਜਾਮ ਨਹੀਂ ਲੱਗਦਾ। ਸਿਟੀ ਦੇ ਵਿੱਚ ਟ੍ਰੈਫਿਕ ਹੁੰਦਾ। ਬਾਕੀ ਨਾ ਇੱਥੋਂ ਦੇ ਜਿਹੜੇ ਲੋਕਲ ਲੋਕ ਹੈਗੇ ਉਹ ਓਵਰਟੇਕ ਕਰਦੇ ਆ ਰੋਡ ਦੇ ਉੱਤੇ, ਉੱਥੇ ਜਾ ਕੇ ਉਹ ਚੀਜ਼ਾਂ ਦੀ ਪ੍ਰੋਬਲਮ ਬਹੁਤ ਆਉਂਦੀ ਹੈ। ਬਟ ਆਰਮੀ ਹੁੰਦੀ ਹੈ, ਚਲੋ ਨਾਲ ਦੀਆਂ ਜਾਮ ਖੁੱਲ੍ਹਦਾ ਰਹਿੰਦਾ। ਜਾਮ ਲੱਗਦਾ ਹੀ ਬਹੁਤ ਵੱਡਾ ਗਾ, ਇਹ ਨਹੀਂ ਹੈਗਾ ਵੀ ਥੋੜ੍ਹਾ ਮੋਟਾ 100-200 ਮੀਟਰ ਦਾ ਲੱਗੂਗਾ, 2-2 3-3 ਕਿਲੋਮੀਟਰ ਦਾ ਜਾਮ ਲੱਗ ਜਾਂਦਾ ਸਿੱਧਾ ਹੀ, ਠੀਕ ਹੈ। ਤੇ ਆ ਥੋੜ੍ਹਾ ਜਿਹਾ ਇਹ ਚੀਜ਼ਾਂ ਦਾ ਧਿਆਨ ਰੱਖਿਓ ਜਿਹੜੀ ਤੁਹਾਨੂੰ ਦੱਸੀਆਂ। ਜੰਮੂ ਅਸੀਂ ਵੈਸੇ ਤਾਂ ਸਾਨੂੰ 4 ਵਜੇ ਦਾ ਕੁਛ ਟਾਈਮ ਮੇਰਾ ਖਿਆਲ ਪਹਿਲਾਂ ਦੱਸਿਆ ਸੀ ਤੁਹਾਨੂੰ, ਮੈਂ ਉਦੋਂ ਸ਼ੋਅ ਕਰ ਰਿਹਾ ਸੀਗਾ, ਤੇ ਹੁਣ ਇਹਨੇ ਕਰਤੇ 4:45 ਦਾ ਟਾਈਮ ਸ਼ੋਅ। 2 ਘੰਟੇ 57 ਮਿੰਟ ਲੱਗਣਗੇ ਜੀ ਸਾਨੂੰ, 138 ਕਿਲੋਮੀਟਰ ਪਿਆ ਹਜੇ। ਬਾਕੀ ਜਿਹੜਾ ਜਿਹੜਾ ਕੁਛ ਹੋਇਆ ਤੁਹਾਨੂੰ ਦਿਖਾਉਣੇ ਆ ਜੀ ਅੱਗੇ, ਕੋਈ ਵੀ ਸਾਨੂੰ ਮਿਲਿਆ, ਕੋਈ ਪ੍ਰੋਬਲਮ ਆਈ ਤਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਨਾਲ ਨਾਲ, ਠੀਕ ਹੈ, ਦੱਸਦੇ ਰਵਾਂਗੇ। ਕਿਤੇ ਸੜਕ ਉੱਚੀ ਹੋ ਜਾਂਦੀ ਹੈ, ਕਿਤੇ ਫੇਰ ਸਿੰਗਲ ਹੋ ਜਾਂਦੀ ਹੈਗੀ, ਕਿਤੇ ਡਬਲ ਕਿਤੇ ਸਿੰਗਲ, ਇਹ ਇਦਾਂ ਹੀ ਹੈਗੀ ਥੋੜਾ ਟੋਟਾ। ਤੇ ਬਾਕੀ ਤਾਂ ਸਾਰੀ 4 ਵੇ ਹੈਗੀ ਹੀ ਹੈਗੀ ਆ। ਇਹਦਾ ਵੀ ਆ ਦੇਖੋ ਨਾਲ ਨਾਲ ਕੰਮ ਚੱਲੀ ਜਾਂਦਾ, ਇੱਧਰ ਫਲਾਈਓਵਰ ਬਣ ਰਹੀ ਆ, ਜਿੱਥੇ ਆ ਦੇਖੋ ਨਾਲ ਨਾਲ ਸਾਰੇ ਫਲਾਈਓਵਰ ਬਣ ਰਹੇ ਆ, ਇਹ ਵੀ ਸਾਰੀ 4 ਲੇਨ ਹੋ ਜਾਣੀ ਆ।
ਇੱਕ ਅਸੀਂ ਅਪਡੇਟ ਹੋਰ ਸੁਣੀ ਹੈਗੀ, 26 ਜਨਵਰੀ 2025 ਤੋਂ ਕਹਿੰਦੇ ਟ੍ਰੇਨ ਚੱਲ ਰਹੀ ਆ ਜਿਹੜੀ ਕਿ ਦਿੱਲੀ ਤੋਂ ਚੱਲਣੀ ਆ ਸ਼੍ਰੀਨਗਰ ਤੱਕ ਸਿੱਧੀ। ਤੇ ਉਹਦਾ ਵੈਸੇ ਤਾਂ ਇਹਨਾਂ ਨੇ ਦੱਸਿਆ, ਕਹਿੰਦੇ ਵੀ ਜਿਹੜਾ ਉਹਦਾ ਸਫ਼ਰ ਹੈਗਾ ਉਹ ਹੋਣਾ ਲਗਭਗ 6.5 ਘੰਟਿਆਂ ਦਾ। ਮੈਂ ਕਹਿੰਦਾ ਬਹੁਤ ਜ਼ਿਆਦਾ ਫਾਸਟ ਆ ਉਹ ਟ੍ਰੇਨ। ਤੇ ਉਹ ਵੀ ਦੇਖੋ ਹੁਣ ਜਦੋਂ ਚੱਲੂਗੀ ਉਦੋਂ ਪਤਾ ਲੱਗੂਗਾ ਵੀ ਆਪਣੇ ਪੰਜਾਬ ਦੇ ਵਿੱਚ ਕਿੱਥੋਂ ਦੀ ਹੋ ਕੇ ਜਾਊਗੀ ਉਹ। ਤੇ ਉਹਦੀ ਵੀ ਅਪਡੇਟ ਤੁਹਾਨੂੰ ਕਰ ਦਾਂਗੇ ਜੇ ਕੋਈ ਵੀ ਸਾਨੂੰ ਮਿਲੀ। ਉਹ ਮੇਰਾ ਖਿਆਲ ਜੇ ਹੁਣ ਪਰ ਇਹ ਚੀਜ਼ ਆ, ਜੇ ਆਪਾਂ ਪਰਸਨਲ ਵਹੀਕਲ 'ਤੇ ਆਉਣੇ ਆ ਤਾਂ ਆਪਣਾ ਆਸੇ-ਪਾਸੇ ਸਾਈਟ ਸੀਇੰਗ ਲੋਕੇਸ਼ਨਸ ਆਪਾਂ ਨੂੰ ਵਧੀਆ ਦੇਖਣ ਨੂੰ ਮਿਲ ਜਾਂਦੀਆਂ। ਬਟ ਜੇ ਆਪਾਂ ਆਵਾਂਗੇ ਟ੍ਰੇਨ ਜਾਂ ਕੋਈ ਵੀ ਪਬਲਿਕ ਟਰਾਂਸਪੋਰਟ 'ਤੇ ਤਾਂ ਉੱਥੇ ਫਿਰ ਆਪਾਂ ਨੂੰ ਹਾਇਰ ਕਰਨੀ ਪੈਣੀ ਆ। ਹਾਇਰ ਕਰਨ ਦਾ ਵੀ ਕੋਈ ਉੱਥੇ ਜ਼ਿਆਦਾ ਖਰਚਾ ਨਹੀਂ ਆਉਂਦਾ,
ਹਾਇਰਿੰਗ ਵੀ ਸਹੀ ਰਹਿੰਦੀ ਆ, ਉੱਥੇ ਹਾਇਰ ਕਰ ਲਓ ਵਹੀਕਲ ਜਾ ਕੇ। ਮੇਰਾ ਖਿਆਲ 2000 2500 ਰੁਪਈਆ ਸਾਰੇ ਦਿਨ ਦਾ ਜਾਂ 1500 ਵੀ ਲੈ ਲੈਂਦੇ ਆ। ਉਹ ਤੁਹਾਡੀ ਬਾਰਗੇਨਿੰਗ ਦਾ, ਤੁਸੀਂ ਬਾਰਗੇਨਿੰਗ ਕਰੋ ਉੱਥੇ ਜਾ ਕੇ ਤਾਂ ਉਹ ਵੀ ਮਿਲ ਜਾਂਦਾ। ਉਹ ਈਜ਼ੀਲੀ ਸਾਰਾ ਕੁਝ ਮਿਲ ਜਾਂਦਾ ਉੱਥੇ ਅੱਗੇ ਜਾ ਕੇ। ਤਾਂ ਬਸ ਥੋੜ੍ਹਾ ਰਸਤੇ ਦਾ ਹੀ ਆ, ਉਹ ਥੋੜ੍ਹਾ ਜਿਹੜਾ ਕੁਝ ਤੁਹਾਨੂੰ ਰਸਤੇ ਦੱਸਿਆ ਹੈਗਾ ਉਹਦਾ ਧਿਆਨ ਰੱਖਿਓ।
ਇਹ ਜਿਹੜੇ ਤੁਹਾਨੂੰ ਕੰਕਰੀਟ ਦੇ ਵੱਡੇ ਵੱਡੇ ਪਿੱਲਰ ਦਿਖ ਰਹੇ ਆ ਨਾ, ਇਹ ਕੰਸਟਰਕਸ਼ਨ ਵਰਕ ਚੱਲ ਰਿਹਾ ਹੈਗਾ। ਰੋਡਸ ਨੂੰ ਹੋਰ ਵੀ ਵਾਈਡ ਕਰ ਰਹੇ ਆ, ਸੜਕਾਂ ਨੂੰ ਹੋਰ ਵੀ ਚੌੜੀਆਂ ਕਰ ਰਹੇ ਆ ਇਹ। ਇੱਕ ਜਿਹੜੀ ਤੁਹਾਨੂੰ ਟ੍ਰੇਨ ਦੱਸੀ ਸੀ ਪਿੱਛੇ ਜੇ ਵੀ 26 ਜਨਵਰੀ ਨੂੰ ਚੱਲਣੀ ਆ, ਉਹ 26 ਨੂੰ ਨਹੀਂ, 6 ਜਨਵਰੀ ਨੂੰ ਚੱਲ ਰਹੀ ਆ ਕਟੜਾ ਤੋਂ ਸ਼੍ਰੀਨਗਰ ਤੱਕ, ਅਤੇ ਉਹਨਾਂ ਨੇ ਅਪਡੇਟ ਕੀਤਾ ਹੁਣ ਇਹ।
ਜਿਹੜਾ ਇਹ ਰੀਵਰ ਆ, ਇਹ ਜੰਮੂ ਦਾ ਸਾਰਿਆਂ ਤੋਂ ਵੱਡਾ ਰੀਵਰ ਦੱਸਿਆ ਜਾਂਦਾ। ਇਹਦਾ ਆਹ ਬ੍ਰਿਜ ਵੀ ਅੱਧੇ ਕਿਲੋਮੀਟਰ ਤੱਕ ਦਾ ਹੋਣਾ, ਬਾਕੀ ਆਪਾਂ ਨੂੰ ਸ਼ੋਰ ਨਹੀਂ ਹੈਗਾ ਵੀ ਕਿੰਨੇ ਦਾ ਹੋਣਾ ਹੈ ਨਾ, ਅੰਦਾਜ਼ਾ ਲਾਇਆ ਵੀ ਇੰਨੇ ਦਾ ਹੋਣਾ ਗਾ। ਅਤੇ ਇਹਦਾ ਨੇਮ ਹੈਗਾ ਤਵੀ ਰੀਵਰ। ਅਸੀਂ ਪਹੁੰਚ ਗਏ ਜੰਮੂ, ਟਾਈਮ ਹੋ ਗਿਆ 5:05 ਅਤੇ ਹੁਣ ਅਸੀਂ ਬੈਠੇ ਡੋਮੀਨੋਜ਼ ਪੀਜ਼ੇ ਕੀਤੇ ਆਰਡਰ, ਖਾਂਦੇ ਹਾਂ ਅਤੇ ਫਿਰ ਅੱਗੇ ਚੱਲਦੇ ਹਾਂ। ਅੱਜ ਰਾਤ ਨੂੰ ਪਹੁੰਚਣਾ ਅਸੀਂ ਘਰ। ਰਾਤ ਨੂੰ ਸਾਨੂੰ ਇੰਨਾ ਕੁ ਟਰੈਫਿਕ ਮਿਲਿਆ, ਰਾਤ ਨੂੰ ਨਹੀਂ ਸ਼ਾਮ ਨੂੰ, ਵੀ ਸਾਨੂੰ 2 ਘੰਟੇ ਜੰਮੂ ਕ੍ਰੋਸ ਕਰਨ 'ਤੇ ਹੀ ਲੱਗ ਗਏ, 2 ਘੰਟੇ। ਬਹੁਤ ਜ਼ਿਆਦਾ ਟਰੈਫਿਕ ਆ ਰਾਤ ਦਾ ਤਾਂ, ਸ਼ਾਮ ਵੇਲੇ ਦਾ, ਮਤਲਬ ਕਿ ਵੀ 6 ਤੋਂ ਬਾਅਦ। ਠੀਕ ਆ, ਹੁਣ ਥੋੜ੍ਹਾ ਜਿਹਾ ਮਿਲਿਆ, ਬਾਕੀ ਇੱਧਰ ਕੰਸਟਰਕਸ਼ਨ ਵਰਕ ਚੱਲਦਾ ਤਾਂ ਹੋਰ ਵੀ ਜਾਮ ਜ਼ਿਆਦਾ ਲੱਗਦੇ ਆ।
ਜਿਹੜੀ ਇਹ ਰੋਡ ਬਣ ਰਹੀ ਆ ਨਾ, ਇਹ ਇੰਨਾ ਇਹਦੇ ਇਨਵੈਸਟਮੈਂਟ ਹੋ ਰਹੀ ਆ, ਮੈਂ ਕਹਿੰਦਾ ਵੀ ਅਸੀਂ ਦੇਖਦੇ ਆਉਂਦੇ ਹਾਂ ਹੈ ਨਾ ਵੀ ਕੋਈ ਨਾ ਕੋਈ ਇਹ ਇਕੱਲੇ ਟੂਰਿਸਟ ਲਈ ਨਹੀਂ ਬਣ ਰਹੀ ਇਹ, ਇਹਦੇ ਵਿੱਚ ਕੋਈ ਨਾ ਕੋਈ ਗੌਰਮੈਂਟ ਦਾ ਹੀ ਫਾਇਦਾ। ਤਾਂ ਉਹੀ ਚੀਜ਼ ਸਾਨੂੰ ਪਤਾ ਲੱਗੀ ਸੀ, ਇੱਕ ਸੋਨਮ ਵਾਂਗਚੱਕ ਨੇਮ ਦਾ ਪਰਸਨ ਆ, ਉਹ ਹੈ ਤਾਂ ਵੈਸੇ ਜੰਮੂ ਦਾ ਗਾ, ਵੈਸੇ ਹੁਣ ਉਹ ਰਹਿੰਦਾ ਲਦਾਖ ਦੇ ਵਿੱਚ। ਤਾਂ ਉਹਨੇ ਵੀ ਇਹਦੇ 'ਤੇ ਸਟਰਾਈਕ ਕੀਤੀ ਸੀ ਲਦਾਖ ਦੇ ਵਿੱਚ, ਅਤੇ ਉਹ 3 ਇਡੀਅਟਸ ਦੇ ਵਿੱਚ ਵੀ ਕਰੈਕਟਰ ਕਰ ਚੁੱਕਿਆ ਮੇਰਾ ਖਿਆਲ, ਅਤੇ ਉਹ ਬੰਦੇ ਨੇ ਵੀ ਇਹਦੇ ਸਟ੍ਰਾਈਕ ਕੀਤੀ ਸੀ। ਕੁਛ ਨਾ ਕੁਛ ਨਾ ਗੌਰਮੈਂਟ ਨੂੰ ਆਪਦਾ ਫਾਇਦਾ ਜਾਂ ਕੁਛ ਉਹਨਾਂ ਨੂੰ ਉੱਧਰ ਮਿਲਿਆ ਹੋਣਾ, ਇਸ ਕਰਕੇ ਇੰਨੀ ਇਨਵੈਸਟਮੈਂਟ ਕਰ ਰਹੇ ਆ, ਇੰਨੀ ਰੋਡ 'ਤੇ ਇਹ ਜਿਹਾ ਕੁਛ ਬਣਾ ਰਹੇ ਆ ਇੱਧਰ, ਹੈ ਨਾ। ਨਹੀਂ ਤਾਂ ਟੂਰਿਜ਼ਮ ਲਈ, ਟੂਰਿਜ਼ਮ ਦੇ ਵਿੱਚੋਂ ਕਿੱਥੋਂ ਪੈਸਾ ਕੱਢ ਲੈਣਗੇ ਇੰਨਾ ਇਹ। ਸਾਰੇ ਦਾ ਸਾਰਾ ਜੰਮੂ ਆ ਜਿਹੜਾ, ਉਹ ਫਲਾਈਓਵਰ ਦੇ ਨਾਲ ਹੀ ਕ੍ਰੋਸ ਕਰਤਾ ਇਹਨਾਂ ਨੇ। ਸਾਰੇ ਜੰਮੂ ਦੇ ਵਿੱਚ ਫਲਾਈਓਵਰ ਹੀ ਆ, ਬਾਹਰੋਂ ਸਟਾਰਟ ਹੋ ਜਾਂਦਾ, ਐਂਡ ਤੱਕ ਜਾਂਦਾ। ਦੇਖੋ ਕਿੱਡੇ ਕਿੱਡੇ ਪ੍ਰੋਜੈਕਟ ਲੱਗੇ ਹੋਏ ਆ ਇੱਥੇ। ਬਹੁਤ ਜ਼ਿਆਦਾ ਮਤਲਬ ਕਿ ਸਰਕਾਰ ਆਪਦੇ ਲਈ ਕਰਦੀ ਆ, ਆਪਣੇ ਲਈ ਤਾਂ ਆਪਾਂ ਤਾਂ ਊਈਂ ਆ, ਆਪਣੇ ਤਾਂ ਬਸ ਟੋਲ ਲੈ ਲਏ, ਬਾਅਦ ਵਿੱਚ ਟੋਲ ਲਾ ਤੇ ਜਾਣ ਲਈ। ਫਾਇਦਾ ਤਾਂ ਉਹਨਾਂ ਦਾ ਹੀ ਆ ਨਾ, ਉਹਨਾਂ ਨੂੰ ਕੁਛ ਮਿਲਿਆ ਤਾਂ ਉਹ ਇੰਨੀ ਇੰਨੀ ਇਨਵੈਸਟਮੈਂਟ ਕਰ।
ਫਾਈਨਲੀ ਹੋ ਗਏ ਜੀ ਪੰਜਾਬ ਚ ਐਂਟਰ। ਆ ਕਰਤਾ ਇਹਨਾਂ ਨੇ ਸਵਾਗਤ, ਪਤਾ ਨਹੀਂ ਕਿੱਥੇ ਕਿੱਥੇ ਕਰਨਗੇ ਹਜੇ ਰਾਤ ਨੂੰ, ਦੇਖਦੇ ਹਾਂ ਬਾਕੀ ਕੀ ਕੁਛ ਕਰਦੇ ਆ। ਪਿੱਛੇ ਤਾਂ ਸਾਨੂੰ ਜੰਮੂ ਦੇ ਵਿੱਚ ਤਾਂ ਕਿਤੇ ਵੀ ਨਹੀਂ ਰੋਕ ਮਿਲੀ, ਇੱਕ ਜਗ੍ਹਾ ਮਿਲੀ ਸੀ। ਉਹਨਾਂ ਨੇ ਪੁੱਛਿਆ ਸਾਡੇ ਤੋਂ ਗੱਡੀ ਕਿਹਦੇ ਨਾਂ, ਕਿਹਦੀ ਗੱਡੀ ਹੈ ਇਹ ਜਿਹੜੀ ਤੁਸੀਂ ਲਈ ਫਿਰਦੇ ਹੋ। ਉਹ ਹੋਈ ਸੀ ਪਹਿਲਗਾਮ ਸਾਈਡ ਹੋਈ ਸੀਗੀ। ਬਾਕੀ ਆਉਂਦੇ ਹੋਏ ਕੋਈ ਆਰਮੀ ਵੀ ਨਹੀਂ ਸਾਨੂੰ ਦਿਖੀ ਉੱਥੇ ਰੋਡ 'ਤੇ, ਕਿਉਂਕਿ ਰਾਤ ਨੂੰ ਤਾਂ ਸਾਰੇ ਥੋੜ੍ਹੇ ਥੋੜ੍ਹੇ ਕੁਛ ਕਿਲੋਮੀਟਰ ਬਾਅਦ ਆਰਮੀ ਹੁੰਦੀ ਹੀ ਹੁੰਦੀ ਹੈ, ਬਟ ਆਉਣ ਵੇਲੇ ਨਹੀਂ ਸਾਨੂੰ ਮਿਲੀ। ਆ ਇੱਥੇ ਤਾਂ ਫਿਰ ਆਪਣਾ ਬਾਰਡਰ ਆ ਗਿਆ ਜੰਮੂ ਕਸ਼ਮੀਰ ਅਤੇ ਪੰਜਾਬ ਦਾ। ਇੱਥੇ ਚੌਂਕੀ ਬਣੀ ਹੋਈ ਹੈ, ਇੱਥੇ ਦੇਖਦੇ ਚੈਕਿੰਗ ਕਰਦੇ ਆ ਕਿ ਨਹੀਂ ਕੁਛ। ਇੱਧਰਲੀ ਸਾਈਡ ਕੋਈ ਵੀ ਨਹੀਂ ਦੇਖੋ ਇੱਥੇ, ਬਸ ਆਪਣੇ ਤਾਂ ਇੰਨੀ ਕੁ ਸਿਕਿਉਰਿਟੀ ਰੱਖਦੇ ਆ, ਜ਼ਿਆਦਾ ਸਿਕਿਉਰਿਟੀ ਨਹੀਂ ਹੈਗੀ।
ਕੱਲਾ ਡਰਾਵਾ ਹੀ ਹੈ।
ਕੱਲਾ ਡਰਾਵਾ ਹੀ ਆ ਉਹ ਵੀ ਪੰਜਾਬ ਲਈ ਆ। ਉਹ ਬੈਠਾ ਟਾਵਰ ਨਾਲ ਦੇਖੋ। ਚਲੋ ਜੀ, ਹੋ ਗਏ ਜੀ ਐਂਟਰ ਪੰਜਾਬ 'ਚ, ਪਹੁੰਚ ਗਏ ਜੀ। ਟਾਈਮ ਹੋ ਗਿਆ 4:33, ਦਿਨ ਚੜ੍ਹਨ ਵਾਲਾ ਬਸ। ਪਹੁੰਚ ਗਏ ਪਿੰਡ ਤੇ ਹੁਣ ਕਰਾਂਗੇ ਰੈਸਟ। ਅਸੀਂ ਬਸ ਰਸਤੇ ਵਿੱਚ ਖਾਣ ਪੀਣ ਹੀ ਕੀਤਾ ਬਾਈ, ਕੱਲ੍ਹ ਦੇ ਚੱਲੇ ਆ, ਕਿਤੇ ਨਹੀਂ, ਮੈਂ ਕਹਿੰਦਾ ਵੀ ਕੱਲਾ ਖਾਣ ਪੀਣ ਤੋਂ ਬਿਨਾਂ ਹੋਰ ਕਿਤੇ ਨਹੀਂ ਰੁਕੇ, ਕੋਈ ਰੈਸਟ ਨਹੀਂ। ਗੱਡੀ ਚਲੋ ਚਾਲ ਚਲੋ ਚਾਲ ਹੀ ਆਈ ਜਾਂਦੀ ਹੈ। ਅਸੀਂ ਚੱਲੇ ਸੀ ਪਹਿਲਗਾਮ ਤੋਂ, ਪਹਿਲਗਾਮ ਤੋਂ ਚੱਲੇ ਸੀ ਨਾ, ਪਹਿਲਗਾਮ ਤੋਂ ਨਿਕਲੇ ਸੀ ਅਸੀਂ ਮਾਰਨਿੰਗ। ਅਸੀਂ ਪਹਿਲਾਂ ਤਾਂ ਬੇਤਾਬ ਵੈਲੀ ਦੇਖੀ ਸੀਗੀ ਅਤੇ ਅਸੀਂ ਨਿਕਲ ਗਏ ਸੀ 8 ਵਜੇ ਬੇਤਾਬ ਵੈਲੀ ਨੂੰ। ਉੱਥੇ ਅਸੀਂ ਘੰਟਾ ਡੇਢ ਘੰਟਾ ਲਾਇਆ, ਡੇਢ ਘੰਟਾ ਹਾਂ ਬਸ 10 ਕੁ ਨੀਅਰ ਅਬਾਊਟ 10 ਕੁ ਵਜੇ ਅਸੀਂ ਉੱਥੋਂ ਵਾਪਸ ਨਿਕਲ ਗਏ ਸੀਗੇ। ਅਤੇ ਬਾਈ ਕੱਲ੍ਹ ਤੋਂ ਲੈ ਕੇ ਅਤੇ ਅੱਜ ਤੱਕ ਦੇਖ ਲਓ ਗੱਡੀ ਚਲੋ ਚਾਲ ਹੀ ਚੱਲੀ ਜਾਂਦੀ ਹੈ।
ਤੇ ਸਾਡੀ ਗੱਡੀ ਨੇ ਸਾਡੇ ਹਿਸਾਬ ਨਾਲ ਇਹ ਹੈਗੀ ਆ ਟੋਇਟਾ ਵਾਲਿਆਂ ਦੀ ਅਰਬਨ ਕਰੂਜ਼ਰ ਗੱਡੀ ਆ, ਤੇ ਇਹਨੇ ਤੇਲ ਖਾਧਾ ਬਈ 12,000 ਦਾ ਖਾਧਾ ਨਾ, 12,000 ਦਾ। ਤੇ ਗੱਡੀ ਨੇ ਐਵਰੇਜ ਦਿੱਤੀ ਆ 20 ਦੀ, 19 20 19 20 ਇੱਥੇ ਐਵਰੇਜ ਆਈ ਹੈ ਗੱਡੀ ਦੀ। ਖਿੱਚ ਕੇ ਲੈ ਕੇ ਆਏ, ਨਾਲੇ ਰੋਕ ਕੇ ਰਾਹ 'ਚ ਰੋਕ ਰੋਕ ਕੇ ਜਾਮ ਜੂਮ ਸਾਰਾ ਕੁਛ, ਪਹਾੜ ਪਹੂੜ ਸਾਰਾ ਕੁਛ A to Z। ਬਸ ਇੰਨੇ ਕੁ ਤੇਲ ਖਾਧਾ, 12,000 ਤੇਲ ਖਾਧਾ। ਸ਼੍ਰੀਨਗਰ, ਗੁਲਮਾਰਗ, ਪਹਿਲਗਾਮ ਤਿੰਨੇ ਜਗ੍ਹਾ ਦਾ। ਨਾਲੇ ਅਸੀਂ ਐਕਸਟਰਾ ਬਹੁਤ ਚਲਾਈ ਆ ਉੱਥੇ, ਉਹੀ ਸ਼ਹਿਰ ਦੇ ਵਿੱਚ ਜਾਣਾ ਸੀ ਤਾਂ ਅਸੀਂ ਗੱਡੀ ਤੇ ਜਾਂਦੇ ਸੀਗੇ ਸਾਰੇ ਕਿਤੇ। ਸਾਡੀ ਗੱਡੀ ਚੱਲ ਗਈ 1650 ਕਿਲੋਮੀਟਰ ਤੇ ਵਧੀਆ ਰਿਹਾ ਟ੍ਰਿਪ ਸਾਡਾ। ਹੁਣ ਅਸੀਂ ਪਹੁੰਚ ਗਏ ਹਾਂ ਬਸ ਆ, ਹੁਣ 5 ਮਿੰਟਾਂ ਨੂੰ ਘਰੇ ਪਹੁੰਚ ਜਾਂਗੇ। ਤੇ ਚਲੋ ਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਨਵੇਂ ਟੂਰ ਤੇ। ਓਕੇ ਜੀ, thank you, ਧੰਨਵਾਦ।